ਤਰਨਤਾਰਨ ਦੇ ਮਹਿਦੀਪੁਰ ਬੰਨ ਤੇ ਹਲਕਾ ਖੇਮਕਰਨ ਦੇ ਵਿਧਾਇਕ ਐਮ ਐਲ ਏ ਸਰਵਨ ਸਿੰਘ ਧੁੰਨ ਪਹੁੰਚੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜਲਦੀ ਸਾਰੇ ਮਿਲ ਕੇ ਮੋਢਾ ਮਾਰ ਕੇ ਪਾਕਿਸਤਾਨ ਤੋਂ ਆ ਰਹੇ ਪਾਣੀ ਨੂੰ ਰੋਕੀਏ ਅਤੇ ਕਿਸਾਨਾਂ ਦੀ ਮਦਦ ਕਰੀਏ, ਤਾਂ ਜੋ ਫਸਲਾਂ ਅਤੇ ਪਿੰਡਾਂ ਨੂੰ ਨੁਕਸਾਨ ਤੋਂ ਬਚਾਇਆ ਜਾ ਸਕੇ। ਇਸ ਮੌਕੇ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਨੇ ਕੀ ਕਿਹਾ, ਤੁਸੀਂ ਵੀ ਸੁਣੋ ਅਤੇ ਦੇਖੋ ਮੌਕੇ ਦੀਆਂ ਤਸਵੀਰਾਂ, ਕਿਸ ਤਰ੍ਹਾਂ ਭਿਆਨਕ ਮੰਜ਼ਰ ਬਣ ਗਿਆ ਹੈ ਇਸ ਜਗ੍ਹਾ ਤੇ। ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਲਕਾ ਖੇਮਕਰਨ ਦੇ ਪਿੰਡ ਮਹਿਦੀਪੁਰ ਤੋਂ, ਜਿੱਥੇ ਬਾਰਡਰ ਪਾਰੋਂ ਆ ਰਹੇ ਪਾਣੀ ਨੂੰ ਰੋਕਣ ਲਈ।
ਤੁਹਾਡਾ ਆਪਣਾ ਐਮਐਲਏ ਸਰਵਨ ਸਿੰਘ ਧੁੰਨ, ਹਲਕਾ ਖੇਮਕਰਨ। ਅੱਜ ਅਸੀਂ ਮਹਿਦੀਪੁਰ ਮੀਆਂ ਵਾਲਾ ਜਿਹੜਾ ਬਿਲਕੁਲ ਬਾਰਡਰ ਤੇ ਜਿਹੜਾ ਬੰਨ ਟੁੱਟ ਗਿਆ, ਉੱਥੇ ਸਵੇਰ ਤੋਂ ਹੀ ਜਿੱਥੇ ਮਹਿਦੀਪੁਰ ਸਾਰਾ ਨਗਰ, ਮੀਆਂ ਵਾਲਾ ਤੇ ਹੋਰ ਵੀ ਇਲਾਕੇ ਦੇ ਜਿਹੜੇ ਭੈਣ ਭਰਾ ਸਾਡੇ ਨੌਜਵਾਨ, ਉਹ ਬੰਨ ਬੰਨ ਰਹੇ ਆ, ਬੜੇ ਤਗੜੇ ਹੋ ਕੇ ਲੱਗੇ ਆ। ਹੁਣ ਵੀ ਰਾਤ ਜਿਹੜਾ ਉਹ ਕੰਮ ਜਿਹੜਾ ਜਾਰੀ ਆ। ਮੇਰੀ ਖਾਸ ਕਰਕੇ ਪਹਿਲਾਂ ਤਾਂ ਅਪੀਲ ਮੇਰੀ ਖੇਮਕਰਨ ਹਲਕੇ ਵਾਲਿਆਂ ਨੂੰ ਆ, ਸਾਰੇ ਮੋਹਤਬਰ ਸੱਜਣਾਂ ਨੂੰ ਆ ਕਿ ਤੁਸੀਂ ਭਰਾਓ ਅੱਜ ਆਪਣੇ ਭਰਾਵਾਂ ਤੇ ਬਿਪਤਾ ਬਣੀ ਆ, ਆਪਾਂ ਸਾਰੇ ਰਲ ਮਿਲ ਕੇ ਇਹਦੇ ਵਿੱਚ ਸ਼ਾਮਲ ਹੋਈਏ। ਤੁਸੀਂ ਆਪੋ ਆਪਣੇ ਪਿੰਡਾਂ ਤੋਂ ਕੋਸ਼ਿਸ਼ ਕਰੋ ਕਿ ਜਿਹੜੇ ਤੋੜੇ ਆ ਲੱਗ ਕੇ ਆਪਾਂ ਮਿੱਟੀ ਦੇ ਤੋੜੇ ਭਰਾ ਕੇ ਦੇਖੋ, ਜੇ ਆਪਾਂ ਸਾਰੇ ਖੇਮਕਰਨ ਹਲਕੇ ਵਾਲੇ ਹੀ ਪੈ ਜਾਈਏ ਨਾ, ਤੇ ਭਾਵੇਂ ਕੋਈ ਜੇ ਦਸ ਤੋੜੇ ਭਰ ਕੇ ਲਿਆ ਸਕਦਾ, ਕੋਈ ਵੀਹ ਲਿਆ ਸਕਦਾ, ਕੋਈ ਸੌ ਲਿਆ ਸਕਦਾ। ਤੁਸੀਂ ਸਾਰੇ ਮੇਰੇ ਵੀਰ ਇੱਥੇ ਪਹੁੰਚੋ, ਸਵੇਰ ਚੜ੍ਹਦੇ ਨੂੰ ਵੀ ਪਹੁੰਚੋ, ਇੱਥੇ ਬੜੀ ਲੋੜ ਆ, ਕਿਉਂਕਿ ਅੱਜ ਜੇ ਆਪਣੇ ਭਰਾਵਾਂ ਤੇ ਕੋਈ ਸੰਕਟ ਦੀ ਘੜੀ ਆਈ ਆ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਆਪਾਂ ਇਹਦੇ ਵਿੱਚ ਸ਼ਾਮਲ ਹੋ ਕੇ ਆਪਾਂ ਇਹਨਾਂ ਭਰਾਵਾਂ ਦੇ ਨਾਲ ਖੜੀਏ। ਅੱਜ ਮੈਨੂੰ ਇੱਕ ਗੱਲ ਦਾ ਮਾਣ ਵੀ ਹੋ ਰਿਹਾ, ਜਿੱਦਾਂ ਨੌਜਵਾਨ ਸਾਡੇ ਇੱਥੇ ਬੰਨ ਤੇ ਡਟੇ ਹੋਏ ਆ, ਜਿਸ ਤਰ੍ਹਾਂ ਉਹ ਹੌਸਲੇ ਨਾਲ ਲੱਗੇ ਹੋਏ ਆ, ਮੈਨੂੰ ਲੱਗਦਾ ਪ੍ਰਮਾਤਮਾ ਕਿਰਪਾ ਕਰੂਗਾ, ਇਹ ਬੰਨ ਬੰਨਣ 'ਚ ਆਪਾਂ ਕਾਮਯਾਬ ਹੋ ਜਾਂਗੇ। ਮੈਂ ਜਿਹੜੇ ਦੂਰੋਂ ਦੂਰੋਂ ਅੱਜ ਮੈਂ ਇੱਥੇ ਬੈਠਾ, ਮੈਂ ਵੇਖ ਰਿਹਾ ਲੋਕ ਅੰਮ੍ਰਿਤਸਰ ਤੋਂ ਵਿਚਾਰੇ ਤੋੜੇ ਲੈ ਕੇ ਆਏ ਆ, ਦੂਰੋਂ ਦੂਰੋਂ ਪਿੰਡਾਂ 'ਚੋਂ ਤੋੜੇ ਲੈ ਕੇ ਲੋਕ ਸੰਗਤ ਇੱਥੇ ਆ ਰਹੀ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਤੁਸੀਂ ਅੱਜ ਸਾਡੀ ਸੰਕਟ ਦੀ ਘੜੀ 'ਚ ਸਾਡੇ ਮਹਿਦੀਪੁਰ ਨਗਰ ਨਾਲ ਤੁਸੀਂ ਖੜੇ ਹੋ, ਸਾਡੇ ਇਲਾਕੇ ਨਾਲ ਖੜੇ ਹੋ, ਤੁਹਾਡਾ ਵੀ ਧੰਨਵਾਦ। ਮੈਂ ਫੇਰ ਇੱਕ ਵਾਰੀ ਅਪੀਲ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਆਪਾਂ ਸਹਿਯੋਗ ਕਰੀਏ, ਆਪਾਂ ਇਹਨਾਂ ਭਰਾਵਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।